ਲੱਗ ਗਏ ਸਾਰੇ।
ਨਾ ਭਾਈ, ਡੱਲੇਵਾਲ ਦੇ ਤੇ ਪੰਧੇਰ ਉਹਨਾਂ 'ਚ ਫਰਕ ਵੀ ਬਹੁਤ ਆ।
ਉਹ ਹੁਣ ਜ਼ਿਆਦਾ ਪੈ ਗਿਆ ਨਾ, ਹੁਣ ਫਿਰ ਹੁਣ ਤਾਂ।
ਡੱਲੇਵਾਲ ਚੀਜ਼ ਹੋਰ ਆ।
ਹਾਂ। ਵੱਡਾ ਸੰਘਰਸ਼।
ਫੇਰ ਆ ਗਏ ਅਸੀਂ ਇੱਥੇ। ਆ ਤੀਆ ਥਾਂ ਮੋਰਚਾ ਆ ਗਿਆ ਸੀ ਸਾਡਾ ਇੱਥੇ। ਇੱਥੇ ਕੀ ਸੀ? ਇੱਥੇ ਹੀ ਸੀ। ਇੱਥੇ ਕੀ?
ਹਾਂ, ਇੱਥੇ, ਇੱਥੇ।
ਇੱਥੇ ਹੀ ਸੀ। ਆਹ ਤਾਂ ਆ ਗਿਆ।
ਬਨੂੜ, ਹਾਂ, ਇੱਥੇ ਹੀ।
ਆ ਗਾਹਾਂ ਆ ਗਿਆ, ਉਹਦਾ ਹੋਟਲ ਆ ਗਿਆ, ਉਹ ਮੰਡੀ ਆ ਗਈ।
ਨਹੀਂ, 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 ਅਜੇ ਗਾਂਹ ਸੀ।
ਨਹੀਂ ਭਾਜੀ।
ਓਏ, ਉਹ ਮੈਂ ਮੋੜ ਤੇ ਸੀ। ਉਹ ਮੋੜ ਤੇ ਆਪਾਂ ਹਾਂ, ਮੋੜ ਦੇ ਉੱਤੇ ਹਾਂ।
ਫਿਰ ਉੱਥੇ ਸੀ ਨਾ।
ਉਹ ਬਨੂੜ ਵਾਲਾ ਮੋੜ ਨਹੀਂ ਆ?
ਹਾਂ।
ਬਨੂੜ ਵਾਲਾ ਜਿਹੜਾ। ਇਹ ਤੈਨੂੰ ਦੱਸਦਾ ਮੈਂ ਕਿੱਥੇ ਆ।
ਨਹੀਂ ਯਾਰ, ਉੱਥੇ।
ਓਏ ਯਾਰ।
ਇਹ
ਹਾਂ, ਇੱਥੇ ਹਾਂ।
ਇਹ ਇੱਥੇ ਝੰਡਾ ਹੋਊ।
ਇਹ ਆ ਵੇ ਤੇਰੇ ਨਿੰਮ ਜਿੱਥੋਂ ਮੈਂ ਵੱਢ ਕੇ ਖੜੇ ਸੀ, ਆ ਵੇ, ਆ ਵੇ। ਆ ਨਿੰਮ ਤੋਂ ਵੱਢ ਕੇ ਖੜੇ ਸੀ। ਵੇ ਇੱਥੇ ਸਾਂ।
ਇੱਥੇ ਕੀ ਸੀ?
ਆ ਵੇ ਇੱਥੇ ਹਾਂ। ਇਹ ਇੱਥੇ ਦਰਖਤ ਹੋਣੇ ਦੋ ਕੁ, ਉਹਨਾਂ ਨੂੰ ਪਾਣੀ ਪਾਉਣਾ ਨਾ।
ਹੋਰ ਇੱਕ ਦੇ ਵਿੱਚ।
ਇਹ ਇੱਥੋਂ ਆ, ਇੱਧਰੋਂ ਵੜਦੇ ਨੇ ਬਾਹਰ ਥੱਲੇ ਨੂੰ।
ਹਾਂਜੀ।
ਹਾਂ, ਇੱਥੋਂ ਥੱਲੇ ਵੜਦੇ ਨੇ।
ਆ ਸਾਹਮਣੇ, ਇਹਦੇ ਸਾਹਮਣੇ ਸੀ ਆਪਾਂ। ਆ ਸਾਹਮਣੇ ਸੀ।
ਇਹ ਇੱਥੇ, ਇੱਥੇ ਹੀ।
ਇਹ ਸਾਹਮਣੇ ਸੀ।
ਲੱਗ ਗਈਆਂ ਟਰਾਲੀਆਂ ਇੱਥੇ।
ਆ ਗਿਆ ਰਸਤਾ ਜੀ।
ਤੀਜਾ ਥਾਂ ਸੀ, ਐ ਵਾ ਸੁਭਾਸ਼।
ਲੱਗ ਗਈਆਂ ਟਰਾਲੀਆਂ, ਲੱਗ ਗਈਆਂ, ਉੱਧਰ ਬਣ ਗਈਆਂ।
ਤੀਜਾ ਥਾਂ ਸੀ, ਚੌਥਾ ਜਾ ਕੇ ਜੰਮ ਗਏ ਅਸੀਂ। ਅਸੀਂ ਕਿਹਾ ਹੁਣ
ਹੁਣ ਨਹੀਂ ਹਿੱਲਦੇ।
ਹੈਂ?
ਹੁਣ ਨਹੀਂ ਹਿੱਲਦੇ।
ਹੁਣ ਨਹੀਂ ਹਿੱਲਦੇ।
ਤੁਹਾਨੂੰ ਕੀ ਰੀਝ ਆਈ ਇੱਧਰ ਆਉਂਦੀ ਵੀ ਕਿ ਆਉਣਾ ਤੇ ਭੈਣ ਚੋਦ 21 ਨੂੰ ਆ ਜਾਂਦੇ ਹੋ।
ਉਹ ਬਸ ਜਵਾਕਾਂ ਨੇ ਦੇਖਣਾ ਹੀ ਸੀ।
ਵੇਖਣ ਹੀ ਆਏ।
ਉਹ ਚਲੋ ਜੇ ਆਉਣਾ ਤੇ ਕੋਈ ਜਿੱਦਣ ਕੋਈ ਦਿਨ ਭਾਜੀ।
ਉਹ ਚਲੋ ਮਾਨ ਹੁੰਦਾ ਹਾਂ।
ਉਹ ਨਹੀਂ, ਗੱਲ ਨਹੀਂ ਸਮਝਦੇ। ਜੇ ਫੈਸਲਾ ਹੁੰਦਾ ਇਹਨੇ ਮਨਜੀਤ ਨੇ ਦਾ ਜਥਾ ਤੋਰਨਾ ਆ।
ਕਿਹਨੇ?
ਪੰਧੇਰ ਨੇ।
ਕਿੱਥੇ ਨੂੰ?
ਦਿੱਲੀ ਨੂੰ ਫੇਰ। 22 ਨੂੰ ਮੀਟਿੰਗ ਰੱਖ ਲਈ ਆ, ਨਹੀਂ ਤੇ 22 ਨੂੰ ਤਿਆਰੀ ਸੀ ਉਦਾਂ।
ਇੱਥੋਂ ਨਹੀਂ ਜਥਾ ਨਿਕਲਣਾ ਵਾ ਸੌਖਾ।
ਹੈਂ?
ਨਹੀਂ ਜਾਣ ਦੇਣਾ।
ਨਿਕਲਣ ਥੋੜਾ ਦੇਣਾ ਆ, ਸੱਟਾਂ ਲਵਾਉਣੀਆਂ।
ਉਹੀ ਗੱਲ ਹੈ, ਨਹੀਂ ਜਾਣ।
ਜਾਣ ਤੋਂ ਵੇਖੀ ਸੀ ਬਣਿਆ ਕੀ, ਗਾਂਹ ਵੇਖਿਆ ਈ?
ਹਾਂ, ਹਾਂ।
ਭੈਣ ਚੋਦ ਗਾਂਹ ਅਗਲੇ ਬੰਨੇ ਟੀਨਾਂ ਖੜੀਆਂ ਕਰਤੀਆਂ ਨਾ।
ਆ ਮੈਂ ਜਾ ਕੇ ਆਇਆ ਸਿਰੇ ਤੱਕ ਪਹਿਲਾਂ ਹੀ ਇੱਥੇ ਦੀ।
ਕਦੋਂ ਕੁ ਜਾ ਕੇ ਆਏ ਭਲਾ?
ਤੇ ਪਹਿਲਾਂ ਮੋਰਚਾ।
ਨਾ, ਨਾ, ਹੁਣ ਜਦੋਂ ਇਹਨਾਂ ਦੁਬਾਰਾ ਮਰਨ ਵਰਤੇ ਤੇ ਬੈਠੇ ਨਾ, ਉਦੋਂ ਦੁਬਾਰਾ ਕੀ ਕੀਤਾ ਇਹਨਾਂ ਨੇ, ਹੋਰ ਜਾਲੀ ਲਾ ਕੇ ਨਾ, ਜਾਲੀ ਲਾ ਕੇ।
ਹਾਂ, ਉਦੋਂ ਨਹੀਂ, ਇਹ ਪਹਿਲਾਂ ਹਾਂ, ਹਾਂ।
ਜਾਲੀ ਲਾ ਕੇ ਤੇ ਉਦੋਂ ਬਾਅਦ ਤਾਂ ਫੇਰ ਚੁੱਕਤਾ ਆ।
ਹਾਂ।
ਉੱਚਾ ਹੀ ਕਰੀ ਜਾਂਦੇ।
ਅਸੀਂ ਇੱਧਰੋਂ ਆਏ ਨੇ ਸਿੱਧੇ ਆਹ ਬਨੂੜ ਤੇ ਇੱਧਰੋਂ, ਰੂਪਨਗਰ ਇੱਧਰੋਂ। ਇੱਧਰੋਂ 2.5 ਘੰਟੇ ਲਾਏ ਟਰੈਕਟਰ ਦੇ।
ਤੇ ਭੈਣ ਦੇ ਮੈਂ ਗਿਆ, ਉਹ ਘਰ ਬਣਾਇਆ ਨਹੀਂ ਜਾਣਾ ਯਾਰ। ਕਿਸਾਨਾਂ ਨੂੰ ਤਾਂ ਜਾਣ ਦੇਣਗੇ।
ਉਹ ਜਾਣ ਦਿੰਦੇ ਆ, ਪਾਉਂਦੀ ਨੇ।
ਜਾਣ ਦਊਂਗਾ ਇੱਧਰ ਨਹੀਂ।
ਅਸੀਂ ਆਹ ਰੋਡ ਤੇ ਆ ਗਏ।
ਨੇ ਬਣ ਬਨੂੜ ਵਾਲਾ।
ਬਨੂੜ ਵਾਲਾ ਰੋਡ ਆ ਗਿਆ ਨਾ।
ਬਨੂੜ ਵਾਲੇ ਤੇ ਸਿੱਧੇ।
ਉਹ ਬਨੂੜ ਵਾਲਾ ਕਿਉਂ ਆ?
ਕਿਹੜਾ ਚਾਚਾ?
ਹਾਂ।
ਇੱਧਰ ਹੀ ਗੱਲ ਕਰਦਾ
ਇੱਧਰ ਹੋ ਜੀ।
ਆ ਬਨੂੜ।
ਹਾਂ।
ਆ ਤਾਂ ਸਿੱਧਾ ਹੀ ਹੋਣਾ ਉਹ ਆ ਗਿਆ ਧਰਨਾ।
ਨਹੀਂ, ਆ ਸਿੱਧੇ ਚੱਲ ਗਏ ਆਪਾਂ।
ਇਹਦਾ ਸਿੱਧਾ ਹੋ ਗਿਆ ਨਾ ਜੀ।
ਉਹ ਵੀ ਖਾਲੀ ਪਈਆਂ।
ਸਾਡਾ ਇਲਾਕਾ ਇੱਧਰ ਜ਼ਿਆਦਾ ਰੋਪੜ। ਰੋਪੜ, ਫਤਿਹਗੜ੍ਹ ਇੱਧਰ ਜ਼ਿਆਦਾ ਸਾਨੂੰ ਨੇੜੇ ਪੈ ਜਾਂਦਾ ਨਾ ਇਹ। ਮੋਹਾਲੀ ਮਹੋਲੀ ਇੱਧਰ ਹੀ ਹੈ।
ਉਹ ਕੁੜੀ ਆ, ਨਿੱਕੇ ਨਿੱਕੇ ਕਿੰਨੇ ਤੁਰੇ ਫਿਰਦੇ ਆ।
ਉਦੋਂ ਅਸੀਂ ਇੱਥੇ ਘੁੰਮਦੇ ਸਾਰੇ ਇੱਧਰ ਜਿੱਧਰ ਰੌਂਦ ਮਾਰਦੇ ਤੇ।
ਆਓ ਜਦੋਂ ਉਦੋਂ ਇੱਥੇ ਇੱਥੇ ਜ਼ਿਆਦਾ।
ਉਹ ਵੇਖੀ ਜਾਲੀ ਅੱਗੇ ਕਿਦਾਂ ਲਾਈ ਇਹਨਾਂ ਨੇ, ਫੇਰ ਤਾਂ ਚੁੱਕ ਗਈ।
ਹਾਂ ਹਾਂ।
ਉਹ ਵੇਖ ਉਧਰ ਜਾਲੀ ਲਾਤੀ ਅੱਗੇ ਉਧਰ।
ਉਦਣ ਯਾਰ ਮੁੰਡੇ ਮੁੰਡੇ ਅੱਕ ਕੇ ਟਰੈਕਟਰ ਮੋੜ ਕੇ ਲੈ ਗਏ, ਨਹੀਂ ਮੁੰਡੇ ਤਿਆਰ ਤੇ ਉਦੋਂ ਪੱਟਣੇ ਨੂੰ।
ਉਹ ਨਹੀਂ, ਹੁਣ ਕੱਖ ਨਹੀਂ ਹੋਣਾ, ਪੱਟੇ ਨਹੀਂ ਜਾਣਾ।
ਹਾਂ, ਉਦਣ ਹੀ ਉਹ ਹੁਣ ਦੀ ਗੱਲ
ਨੁਕਸਾਨ ਹੋ ਜਾਂਦਾ।
ਹਲੋ।
ਨਹੀਂ, ਪਹਿਲਾਂ ਦੀ ਗੱਲ ਹੈ, ਪਿਛਲੀ ਪਿਛਲੀ ਜਨਵਰੀ ਦੀ ਗੱਲ ਹੈ, ਮਾਰਚ ਦੀ।
ਹਾਂ ਹਾਂ।
ਹਾਂ।
ਹਾਂ ਹਾਂ।
ਉਦੋਂ ਦੀ ਗੱਲ ਹੈ, ਜਦੋਂ ਫੇਰ ਚੱਲੇ ਦੇ ਇੱਥੇ ਹੋਏ ਦੇ ਅਸੀਂ ਸਾਰੇ ਇੱਥੇ।
ਚਲੋ ਉੱਥੇ ਤੱਕ ਤਾਂ ਜਾਂਦੀ ਆ। ਕਿਉਂ ਬਈ?
ਉਦਣ ਦੀ ਗੱਲ ਤੀ।